Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਜਿਲਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਇੱਕ ਸਰਚ ਅਭਿਆਨ ਮਾੜੇ ਅਨਸਰਾਂ ਤੇ ਨਿਗਾਹ ਰੱਖਣ ਲਈ ਚਲਾਇਆ ਗਿਆ। ਇਹ ਅਭਿਆਨ ਅੱਜ ਗਿੱਲ ਪੱਤੀ ਦੇ ਨਜ਼ਦੀਕ ਚਲਾਇਆ ਗਿਆ। ਦਿਖਾਉਂਦਾ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। Follow ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ।
ਮੈਡਮ, ਕਿਸ ਤਰੀਕੇ ਦੇ ਸੁਰੱਖਿਆ ਪ੍ਰਬੰਧ ਹੈ ਜੀ ਬਲਾਕ ਸੰਮਤੀ ਤੇ ਜਿਹੜੀ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ?
ਜਿਹੜੇ ਜੀ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੇ ਇਲੈਕਸ਼ਨਸ ਹੈ 14 ਦਸੰਬਰ ਨੂੰ, ਉਹਦੇ ਲਈ ਬਠਿੰਡਾ ਪੁਲਿਸ ਦੇ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਹੈ। ਸਾਡੀ as per requirement security norms ਦੇ ਤਹਿਤ ਅਸੀਂ ਸਾਰੀ ਡਿਪਲੋਇਮੈਂਟ ਕੀਤੀ ਹੈ। ਬਠਿੰਡਾ ਪੁਲਿਸ ਵੱਲੋਂ 1800 ਪੁਲਿਸ ਮੁਲਾਜ਼ਮਾਂ ਨੂੰ ਇਸ ਡਿਊਟੀ ਤੇ ਤੈਨਾਤ ਕੀਤਾ ਜਾ ਰਿਹਾ, ਜਿਹਦੇ 'ਚ ਸਾਡੇ ਤਿੰਨ ਐਸਪੀਜ਼ ਨੂੰ ਸੁਪਰਵਿਜ਼ਨ ਦਿੱਤੀ ਹੈ, ਉਹਨਾਂ ਦੇ ਨਾਲ 13 ਡੀਐਸਪੀਜ਼ ਨੂੰ, ਔਰ ਜਿਹੜੇ ਸਾਡੇ ਜ਼ਿਲ੍ਹੇ ਦੇ 60 ਹਾਈਪਰ ਸੈਂਸਿਟਿਵ ਬੂਥਸ ਔਰ 195 ਸੈਂਸਿਟਿਵ ਬੂਥਸ ਹੈ, ਉਹਨਾਂ ਤੇ ਅਸੀਂ ਐਕਸਟਰਾ ਨਿਗਾਹ ਰੱਖਾਂਗੇ। ਅਸੀਂ ਆਪਣੇ ਜ਼ਿਲ੍ਹੇ 'ਚ 26 ਪੈਟਰੋਲਿੰਗ ਪਾਰਟੀਆਂ ਤੈਨਾਤ ਕਰ ਰਹੇ ਤੇ ਮੈਂ ਔਰ ਮੇਰੇ ਐਸਪੀ ਸਾਰੇ ਅਸੀਂ ਰਾਊਂਡ ਤੇ ਰਵਾਂਗੇ। ਕੱਲ ਅਸੀਂ ਆਪਣੀ ਟੀਮਾਂ ਡਿਸਪੈਚ ਪੂਰਾ ਬਰੀਫ ਕਰਕੇ ਕਰਾਂਗੇ ਕਿ ਮਾਨਯੋਗ ਸਟੇਟ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨੂੰ ਪੂਰਾ ਇਨ ਬਿਨ ਉਹਦੀ ਪਾਲਣਾ ਕਰਨੀ ਹੈ। ਔਰ ਸਾਰੇ ਵੋਟਰਸ ਨੂੰ ਮੈਂ ਅਪੀਲ ਕਰਨਾ ਚਾਹਾਂਗੀ ਕਿ ਤੁਸੀਂ ਜ਼ਰੂਰ ਇਹਨਾਂ ਵੋਟਾਂ ਬਾਹਰ ਆ ਕੇ ਆਪਣੀ ਵੋਟ, ਕੀਮਤੀ ਵੋਟ ਪਾਓ, because it is your right as well as duty.
Sensitive area ਕਿਹੜੇ ਕਿਹੜੇ, ਕਿੰਨੇ ਤੋਂ ਬੂਥ ਹੈ?
ਜੀ, ਇੱਥੇ ਚਾਰ ਰੈਵਨਿਊ ਡਿਵੀਜ਼ਨਸ ਹੈਗੀ, ਉਹਨਾਂ 'ਚ ਵੱਖ-ਵੱਖ ਏਰੀਆ ਕੋਈ ਪੁਰਾਣੀ ਹਿਸਟਰੀ ਜਾਂ ਕੋਈ ਕਰੰਟ ਕੰਡੀਸ਼ਨਸ ਕਰਕੇ ਡਿਸਾਈਡ ਕੀਤਾ ਜਾਂਦਾ ਹੈ। ਉਹ ਮਤਲਬ ਕਾਫੀ ਲੰਬੀ ਲਿਸਟ ਹੈ, ਬਟ ਅਸੀਂ ਉੱਥੇ ਪਿਛਲੇ 2 ਦਿਨਾਂ ਤੋਂ ਹੀ ਫਲੈਗ ਮਾਰਚਸ ਕਰ ਰਹੇ ਹਾਂ, ਪੈਟਰੋਲਿੰਗ ਕਰ ਰਹੇ ਹਾਂ। ਅੱਜ ਵੀ ਸਾਡੇ ਅਫਸਰ ਵੱਖ-ਵੱਖ ਸੈਂਸਿਟਿਵ ਬੂਥਸ ਤੇ ਆਪ ਜਾ ਕੇ ਚੈਕਿੰਗ ਕਰ ਰਹੇ। ਸੋ ਮੈਂ ਕੋਈ ਪਿਨ ਪੁਆਇੰਟ ਨਹੀਂ ਕਰਨਾ ਚਾਹਾਂਗੀ, ਪਰ ਜੋ ਹੈ ਉਹਦੇ 'ਚ ਅਸੀਂ ਐਜ਼ ਪਰ ਨੋਰਮਸ ਡਿਪਲੋਇਮੈਂਟ ਕਰ ਰਹੇ ਹਾਂ।
ਇੰਟਰਸਟੇਟ ਵੀ ਨਾਕਾਬੰਦੀ ਲੱਗੀ ਕੋਈ?
ਇੰਟਰਸਟੇਟ ਜੀ ਸਾਡੇ ਸਰਾਊਂਡਿੰਗ ਜਿਹੜੇ ਐਡਜੋਇਨਿੰਗ ਸਟੇਟਸ, ਹਰਿਆਣਾ ਦੇ ਜਿਹੜੇ ਸਿਰਸਾ ਔਰ ਡੱਬਵਾਲੀ ਹੈ, ਉਹਨਾਂ ਦੇ ਜ਼ਿਲ੍ਹਿਆਂ ਵੱਲੋਂ ਨਾਕਾਬੰਦੀ ਕੀਤੀ ਜਾ ਰਹੀ ਹੈ।